ਕੌਮਾਂਤਰੀ ਮਹਿਲਾ ਦਿਵਸ ਮੌਕੇ ਮਹਿਲਾ ਜਾਗਰਤੀ ਮੰਚ ਵੱਲੋਂ ਇੱਕ ਖਾਸ ਪ੍ਰੋਗਰਾਮ ਕਰਵਾਇਆ ਗਿਆ ਤੇ ਔਰਤਾਂ ਦੀ ਮੌਜੂਦਾ ਸਥਿਤੀ ਤੇ ਚਰਚਾ ਵੀ ਕੀਤੀ ਗਈ ਤੇ ਇਸ ਦੌਰਾਨ ਔਰਤਾਂ ਦੇ ਅਧਿਕਾਰਾਂ ਦੇ ਲਈ ਖਾਸ ਜਾਗਰੂਕਤਾ ਨਾਟਕ ਵੀ ਖੇਡਿਆ ਗਿਆ ਤੇ ਔਰਤਾਂ ਨੂੰ ਅਧਿਕਾਰਾਂ ਦੇ ਲਈ ਲਾਮਬੰਦ ਹੋਣ ਦੇ ਲਈ ਸੱਦਾ ਦਿੱਤਾ ਗਿਆ। ਇਸ ਮੌਕੇ ਇਸਤਰੀ ਜਾਗਰਤੀ ਮੰਚ ਦੀਆਂ ਆਗੂਆਂ ਨੇ ਕਿਹਾ ਹੈ ਕਿ ਔਰਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਲਿੰਗ ਭੇਦਭਾਵ ਦੀਆਂ ਸ਼ਿਕਾਰ ਬਣ ਰਹੀਆਂ ਨੇ ਤੇ ਉਹਨਾਂ ਇਹ ਕਿਹਾ ਹੈ ਕਿ ਲਿੰਗ ਭੇਦਭਾਵ ਤੋਂ ਇਲਾਵਾ ਮਾਰਕੁੱਟ, ਸ਼ੋਸ਼ਣ, ਜਬਰ ਜਨਾਹ, ਦਹੇਜ ਤੇ ਹੋਰ ਵੱਖ-ਵੱਖ ਪਹਿਲੂਆਂ ਦੇ ਨਾਲ ਔਰਤਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ।
ਤੇ ਜਿਹੜਾ ਅੱਜ ਅਸੀਂ ਮਹਿਲਾ ਦਿਵਸ ਮਨਾ ਰਹੇ ਹਾਂ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਲਿੰਗਕ ਵਿਤਕਰਾ ਹੈ ਉਹ ਬਹੁਤ ਦੇਰ ਤੋਂ ਚੱਲ ਰਿਹਾ ਹੈ। ਕਈ ਸਮਾਜ ਮਤਲਬ ਲੰਘ ਗਏ ਤੇ ਪਰ ਇਹ ਵਿਤਕਰਾ ਖਤਮ ਨਹੀਂ ਹੋਇਆ। ਅੱਜ ਬੜੇ ਕਰੂਰ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਜਿਹੜੀਆਂ ਘਟਨਾਵਾਂ ਵਾਪਰਦੀਆਂ, ਉਹ ਲਿੰਗਕ ਵਿਤਕਰੇ ਕਰਕੇ। ਜਿਵੇਂ ਬੱਚੀ ਮਤਲਬ ਜਿਹੜੀ ਹੈਗੀ ਆ, ਉਹਨੂੰ ਅਸੀਂ ਭਰੂਣ ਪੇਟ ਦੇ ਅੰਦਰ ਹੀ ਮਰਵਾ ਰਹੇ ਹਾਂ, ਕਿਉਂਕਿ ਸਾਡੇ ਸਮਾਜ ਦੀ ਚਾਹਤ ਆ, ਮਾਂ ਬਾਪ ਦੀ ਚਾਹਤ ਆ ਕਿ ਸਾਡੇ ਬੇਟਾ ਹੀ ਹੋਣਾ ਚਾਹੀਦਾ। ਤੇ ਦੂਸਰੀ ਗੱਲ, ਬਾਕੀ ਜਿਹੜੀਆਂ ਲੜਕੀਆਂ ਜਿਹੜੀਆਂ ਮਤਲਬ ਦਾਜ ਦੀ ਬਲੀ ਚੜ੍ਹਦੀਆਂ ਜਾਂ ਕਤਲ ਕਰ ਦਿੱਤੀਆਂ ਜਾਂਦੀਆਂ ਜਾਂ ਸੜਕਾਂ ਦੇ ਉੱਤੇ ਉਹਨਾਂ ਨੂੰ ਘੜੀਸ ਕੇ ਮਾਰਿਆ ਜਾਂਦਾ, ਰੇਪ ਕਰਕੇ ਮਾਰਿਆ ਜਾਂਦਾ, ਇਹਨਾਂ ਦੀ ਦਰ ਵੀ ਬਹੁਤ ਜ਼ਿਆਦਾ ਹੈ। ਇਸ 'ਤੇ ਸਾਨੂੰ ਬਹੁਤ ਚਿੰਤਾ ਹੈ ਇਸ ਗੱਲ ਦੀ। ਐਤਕੀਂ ਅਸੀਂ ਜਿਹੜੇ ਦਿਨ ਮਨਾਉਣੇ ਆ, ਅਸੀਂ ਇਸ ਆਪਣੀ ਗੱਲ ਆ ਜਿਹੜੀ ਵਿਤਕਰੇ ਵਾਲੀ ਗੱਲ ਸਮਝਾਉਣ ਵਾਸਤੇ ਅਸੀਂ ਜਿਹੜੀ ਤਿਆਰੀ ਕੀਤੀ ਆ, ਉਹ ਸਕੂਲਾਂ 'ਚ ਜਾ ਕੇ ਬਿਠਾ ਕੇ ਬੱਚਿਆਂ ਨੂੰ ਸਵਾਲ ਜਵਾਬ ਰਾਹੀਂ ਤੇ ਵੀ ਉਹ ਕੀ ਸੋਚਦੇ ਨੇ, ਫਿਰ ਉਹਨਾਂ ਨੂੰ ਸਮਝਾਇਆ ਜਾਵੇ ਉਹਨਾਂ ਨੂੰ ਵੀ ਜਿੰਨੀ ਦੇਰ ਸਾਡੀਆਂ ਸਾਰੀਆਂ ਭੈਣਾਂ, ਚਾਹੇ ਮੁਲਾਜ਼ਮ ਨੇ, ਚਾਹੇ ਵਿਦਿਆਰਥੀ ਨੇ, ਚਾਹੇ ਮਤਲਬ ਮਜ਼ਦੂਰ ਔਰਤਾਂ ਨੇ, ਚਾਹੇ ਕਿਸਾਨ ਔਰਤਾਂ ਨੇ, ਸਾਡੇ ਵੀਰ ਵੀ, ਸਾਰਿਆਂ ਨੂੰ ਇਹ ਚੀਜ਼ ਦਾ ਮਤਲਬ ਸਮਝ ਹੋਣੀ ਚਾਹੀਦੀ ਹੈ ਵੀ ਵਿਤਕਰਾ ਹੈ ਕਿਵੇਂ ਤੇ ਕਿਵੇਂ ਦੂਰ ਕੀਤਾ ਜਾਣਾ ਚਾਹੀਦਾ। ਇਹ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ।
ਅੱਜ ਅਜੋਕੇ ਸਮੇਂ ਦੇ ਵਿੱਚ ਔਰਤਾਂ ਦੇ ਸਾਹਮਣੇ ਕੀ ਚੁਣੌਤੀਆਂ ਨੇ ਤੇ ਅੱਜ ਸਾਨੂੰ ਜਥੇਬੰਦ ਹੋਣ ਦੀ ਜ਼ਰੂਰਤ ਕਿਉਂ ਆ? ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਮੈਡਮ ਹੋਰੀ ਗੱਲ ਕਰਕੇ ਗਏ ਆ ਕਿ ਇਸ ਸੁਸਾਇਟੀ ਦੇ ਵਿੱਚ ਇੰਨਾ ਸਮਾਂ ਬਦਲ ਗਿਆ, ਪਰ ਔਰਤਾਂ ਦੀ ਜਿਹੜੀ ਅਸਲੀ ਹਾਲਤ ਹੈਗੀ ਆ, ਬੇਸਿਕ ਹਾਲਤ ਆ, ਉਹ ਅੱਜ ਵੀ ਉਸੇ ਤਰ੍ਹਾਂ ਦੇ ਨਾਲ ਆ। ਅੱਜ ਸਾਡੀ ਇੱਕ ਛੋਟੀ ਬੱਚੀ ਤੋਂ ਲੈ ਕੇ ਵੱਡੀ ਉਮਰ ਤੱਕ ਦੀਆਂ ਔਰਤਾਂ ਸਮਾਜ ਦੇ ਵਿੱਚ ਸੁਰੱਖਿਅਤ ਮਹਿਸੂਸ ਨਹੀਂ ਕਰਦੀਆਂ। ਹਨੇਰਾ ਪੈਂਦਿਆਂ ਸਾਰ ਉਹਨਾਂ ਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਆ। ਤੇ ਅੱਜ ਜਿਸ ਤਰ੍ਹਾਂ ਦੀਆਂ ਸਰਕਾਰਾਂ ਜਾਂ ਸਾਰਾ ਕੁਛ ਆ ਰਿਹਾ, ਕੋਈ ਵੀ ਔਰਤਾਂ ਦੇ ਇਸ ਮਸਲੇ ਨੂੰ ਸੰਵੇਦਨਸ਼ੀਲਤਾ ਨਾਲ ਲੈਣ ਜਿਹੜਾ ਆ ਨਹੀਂ ਲੈ ਰਹੀ ਹੈਗੀ, ਬਲਕਿ ਨਾਅਰੇ ਦਿੱਤੇ ਜਾ ਰਹੇ ਨੇ, ਪਰ ਉਹਨਾਂ ਨਾਅਰਿਆਂ ਦੀ ਆੜ ਦੇ ਹੇਠ ਔਰਤਾਂ ਦੇ ਖਿਲਾਫ ਜਿਹੜੀ ਇੱਕ ਹਿੰਸਾ ਆ ਉਹ ਬਿਲਕੁਲ ਜਾਰੀ ਹੈਗੀ ਆ। ਤੇ ਇਹਦੇ ਖਿਲਾਫ ਜਿਹੜਾ ਅਸੀਂ ਜਥੇਬੰਦ ਹੋ ਕੇ, ਇਕੱਠੇ ਹੋ ਕੇ ਇੱਕ ਦਿਸ਼ਾ ਵਿੱਚ ਮੂਵ ਕਰਕੇ ਇਹਨੂੰ ਬਦਲ ਸਕਦੇ ਹੈਗੇ ਆ, ਕਿਉਂਕਿ ਦੁਨੀਆ ਦੀ ਕੋਈ ਵੀ ਤਬਦੀਲੀ ਜਿਹੜੀ ਆ ਉਹ ਜਥੇਬੰਦ ਹੋਏ ਬਿਨਾਂ ਨਹੀਂ ਹੁੰਦੀ। ਇਹ ਸੁਨੇਹਾ ਜਿਹੜਾ ਆ ਅਸੀਂ ਆਪਣੀਆਂ ਔਰਤਾਂ ਤੱਕ, ਸਾਡੇ ਸਮਾਜ ਤੱਕ ਜਿਹੜਾ ਆ ਇਸ ਪ੍ਰੋਗਰਾਮ ਦੇ ਜ਼ਰੀਏ ਲਿਜਾਣਾ ਚਾਹੁੰਦੇ।
ਉੱਥੇ ਹੀ ਕਰਵਾਏ ਗਏ ਸਮਾਗਮ ਦੇ ਵਿੱਚ ਔਰਤਾਂ ਦੀ ਮੌਜੂਦਾ ਸਥਿਤੀ ਬਾਰੇ ਚਰਚਾ ਕੀਤੀ ਗਈ ਤੇ ਔਰਤਾਂ ਨੂੰ ਉਹਨਾਂ ਦੇ ਅਧਿਕਾਰਾਂ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਲਾਮਬੰਦ ਹੋਣ ਦੇ ਲਈ ਉਤਸ਼ਾਹਿਤ ਕੀਤਾ ਗਿਆ ਤੇ ਇੱਕ ਜਾਗਰੂਕਤਾ ਨਾਟਕ ਵੀ ਖੇਡਿਆ ਗਿਆ।
ਦੇਖ ਰਹੀ ਹਾਂ ਕਿ ਸਾਨੂੰ ਔਰਤਾਂ ਨੂੰ ਇਹ ਦਿਵਸ ਮਨਾਉਣਾ ਕਿਉਂ ਪੈ ਰਿਹਾ। ਇਹ ਕਾਫੀ ਲੰਬੇ ਸਮੇਂ ਤੋਂ ਇਹ ਅਸੀਂ ਮਨਾਉਂਦੇ ਆ ਰਹੇ ਹਾਂ, ਪਰ ਇਹਦਾ ਅਸਲ ਇਹਦਾ ਅਸਰ ਹੋ ਰਿਹਾ ਜਾਂ ਨਹੀਂ ਹੋ ਰਿਹਾ, ਪਰ ਇਹ ਜ਼ਿਆਦਾਤਰ ਮੈਂ ਇਹ ਕਹਿਣਾ ਚਾਹੂੰਗੀ ਕਿ ਇਹਦੇ ਜ਼ਿੰਮੇਵਾਰ ਸ਼ਾਇਦ ਔਰਤ ਹੀ ਔਰਤ ਦੀ ਦੁਸ਼ਮਣ ਜਿਵੇਂ ਕਿਹਾ ਜਾਂਦਾ ਕਿ ਉਵੇਂ ਮੰਨਿਆ ਜਾਂਦਾ। ਅਸੀਂ ਰੋਜ਼ ਹੀ ਕਹਾਣੀਆਂ ਸੁਣਦੇ ਹਾਂ ਕਿ ਰੋਜ਼ ਹੀ ਇੱਕ ਔਰਤ ਦੂਸਰੀ ਔਰਤ ਨੂੰ ਫੋਨ ਕਰਦੀ ਹੈ। ਮੈਂ ਦੇਖਿਆ ਕਿ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਜਦੋਂ ਅਸੀਂ ਗੱਲਬਾਤ ਕਿਸੇ ਨਾਲ ਕਰਦੇ ਹਾਂ ਤਾਂ ਉਹ ਰੋ ਕੇ ਗੱਲ ਕਰਦੇ ਨੇ। ਤਾਂ ਇਹ ਕਹਿ ਸਕਦੇ ਹਾਂ ਕਿ ਸਾਡੀ ਔਰਤਾਂ ਦੇ ਵਿੱਚ ਹੀ ਜਿਹੜਾ ਕੌਨਫੀਡੈਂਸ ਆ ਉਹ ਬਹੁਤ ਘਟਦਾ ਜਾ ਰਿਹਾ। ਇਹਦਾ ਕਾਰਨ ਹੋ ਸਕਦਾ ਕਿ ਘਰੇਲੂ ਕਾਰਨ ਹੋ ਸਕਦੇ ਨੇ ਜਾਂ ਕਿਸੇ ਜਦੋਂ ਔਲਾਦ ਪੈਦਾ ਹੁੰਦੀ ਹੈ ਕਿ ਕੁੜੀ ਪੈਦਾ ਹੋ ਗਈ ਤਾਂ ਮਤਲਬ ਉਹਨੂੰ ਹਰ ਪੱਖ ਤੋਂ ਦਬਾਇਆ ਹੀ ਜਾਂਦਾ ਹੈ। ਸਕੂਲ ਕਾਲਜ ਦੇ ਵਿੱਚ ਹੀ ਜ਼ਿਆਦਾਤਰ ਪਹਿਲ ਦਿੱਤੀ ਜਾਂਦੀ ਹੈ, ਮੁੰਡਿਆਂ ਨੂੰ ਪਹਿਲ ਦਿੱਤੀ ਜਾਂਦੀ ਹੈ। ਹਰ ਫੰਕਸ਼ਨ ਦੇ ਵਿੱਚ ਲਾ ਲਓ ਕਿ ਇਹ ਇਹ ਵਧੀਆ ਕਰ ਸਕਦੇ। ਇਹ ਸ਼ੁਰੂਆਤ ਹੁੰਦੀ ਹੈ ਸਾਡੇ ਘਰਾਂ ਤੋਂ, ਕਿਉਂਕਿ ਜਦੋਂ ਸਾਡੇ ਦਾਦੀਆਂ ਸਾਡੀਆਂ ਮੰਮੀਆਂ ਕਹਿ ਦਿੰਦੀਆਂ ਕਿ ਤੁਸੀਂ ਨਹੀਂ ਇਹ ਚੀਜ਼ ਕਰ ਸਕਦੇ, ਇਹ ਆਪਦੇ ਵੀਰੇ ਨੂੰ ਕਹੋ ਜਾਂ ਇਹ ਆਪਦੇ ਭਰਾ ਨੂੰ ਕਹੋ, ਉਹ ਕੰਮ ਕਰ ਸਕਦਾ, ਤੁਸੀਂ ਨਹੀਂ ਕਰ ਸਕਦੇ, ਤਾਂ ਮੁੰਡਿਆਂ ਨੂੰ ਕਿਹਾ ਜਾਂਦਾ ਕਿ ਤੁਸੀਂ ਕੁੜੀਆਂ ਵਾਂਗੂ ਰੋਣਾ ਨਹੀਂ। ਇੱਥੋਂ ਆਮ ਹੀ ਪਤਾ ਲੱਗਦਾ ਹੈ ਕਿ ਅਸੀਂ ਘਰ ਤੋਂ ਹੀ ਆਪਣੇ ਬੱਚਿਆਂ ਨਾਲ, ਆਪਣੀਆਂ ਕੁੜੀਆਂ ਨਾਲ ਵਿਤਕਰਾ ਕਰਦੇ ਆ ਰਹੇ ਹਾਂ। ਹਾਂਜੀ, ਔਰ ਮੈਂ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਸਾਰੀਆਂ ਔਰਤਾਂ ਨੂੰ ਇਕਜੁੱਟ ਹੋ ਕੇ ਪਹਿਲਾਂ ਤਾਂ ਆਪਣੇ ਆਪ ਨੂੰ ਸੰਭਾਲਣਾ, ਫਿਰ ਇੱਕ ਦੂਜੇ ਦਾ ਹੱਥ ਫੜ ਕੇ ਚੱਲਣ ਦੀ ਲੋੜ ਹੈ। ਹਾਂ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਲੇ ਦੁਆਲੇ ਕੋਈ ਬਹੁਤ ਹੀ ਪਰੇਸ਼ਾਨ ਹੈ, ਕਿਸੇ ਘਰੇਲੂ ਸਮੱਸਿਆ 'ਚ ਉਲਝਿਆ ਹੋਇਆ, ਤਾਂ ਸਾਨੂੰ ਚਾਹੀਦਾ ਕਿ ਅਸੀਂ ਉਹਦਾ ਹੌਸਲਾ ਬਣੀਏ।
ਅਸੀਂ ਇੱਥੇ barnala ਵਿਖੇ ਫਿਲੌਰ ਤੋਂ natak ਚਿੜੀਆਂ ਦਾ ਚੰਬਾ ਕਰਨ ਆਏ ਹਾਂ, ਜੋ ਕਿ ਕੁਲਵੰਤ ਕੌਰ ਨਗਰ ਜੀ ਦੀ ਕਲਮ ਤੋਂ ਲਿਖਿਆ ਹੋਇਆ ਹੈ। ਇਹ natak ਜਿਹੜਾ ਪਾਸ਼ ਦੀ ਰਚਨਾ ਕਿ ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਵੇਗਾ, ਇੱਥੇ ਕਿਤੇ ਵੱਟਾਂ ਬੰਨਿਆਂ ਤੋਂ ਘਾਹ ਖੋਤੇਗਾ, ਉਹਦੇ ਨਾਲ ਕੰਟਰਾਸਟ ਕ੍ਰੀਏਟ ਕਰਦਾ ਆ ਤੇ ਕਹਿੰਦਾ ਹੈ ਕਿ ਜਿਹੜਾ ਚਿੜੀਆਂ ਦਾ ਚੰਬਾ ਆ ਹੁਣ ਇੱਥੇ ਘਾਹ ਨਹੀਂ ਖੋਤੇਗਾ ਤੇ ਆਪਣੇ ਸੰਘਰਸ਼ ਲੜੇਗਾ ਤੇ ਆਪਣੇ ਹੱਕ ਜ਼ਰੂਰ ਲਵੇਗਾ।
ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਹੋ ਔਰਤਾਂ ਨੂੰ ਤੁਸੀਂ?
ਇਸ natak ਦੇ ਥਰੂ ਅਸੀਂ ਔਰਤਾਂ ਨੂੰ ਇਹੀ ਕਨਵੇ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਤੇ ਅੱਤਿਆਚਾਰ ਹੋ ਰਹੇ ਆ, ਉਹਨਾਂ ਦੇ ਖਿਲਾਫ ਆਪਾਂ ਲੜਨਾ ਆ, ਆਪਣੀ ਆਵਾਜ਼ ਬੁਲੰਦ ਕਰਨੀ ਆ।
Jagbani ਟੀਵੀ ਲਈ barnala ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।